ਹਾਂਜੀ, ਆਪਾਂ ਰਿਸ਼ਤਾ ਲੈ ਕੇ ਆਏ ਹਾਂ ਡੱਬਵਾਲੀ ਤੋਂ। ਲੜਕਾ ਜੀ ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਤੇ ਲੜਕੇ ਦਾ 97 ਦਾ ਬਰਥ ਹੈ। ਹਾਈਟ ਹੈ ਜੀ ਇਹਦੀ 5 ਫੁੱਟ 10 ਇੰਚ ਤੇ ਸਟੱਡੀ ਕੀਤੀ ਹੈ ਬੀਟੈਕ। ਦੋ ਭਰਾ ਨੇ ਜੀ ਇਹ ਤੇ ਦੋਨਾਂ ਭਰਾਵਾਂ ਕੋਲ ਟੋਟਲ 15 ਕਿੱਲੇ ਜ਼ਮੀਨ ਹੈ। ਇਹਨਾਂ ਦੇ ਮਦਰ ਨੇ ਜਿਹੜੇ, ਉਹ ਵੀ ਸਰਕਾਰੀ ਜੌਬ ਕਰਦੇ ਨੇ ਜੀ। ਇਹ ਲੜਕਾ ਸਰਕਾਰੀ ਜੌਬ ਕਰਦਾ ਤੇ ਸ਼ਹਿਰ 'ਚ ਇਹਨਾਂ ਦੀ ਰਿਹਾਇਸ਼ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਸਰਕਾਰੀ ਜੌਬ ਕਰਦੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ 1446 ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।